ਮੈਨੂੰ ਰੋਣਾ ਆ ਰਿਹਾ ਹੈ, ਮੈਨੂੰ ਨੀਂਦ ਬੜੀ ਆ ਰਹੀ ਹੈ। ਮਤਲਬ ਮਾਂ ਦੀ ਤਕਲੀਫ ਬੱਚਿਆਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਤੇ ਸਾਹ ਹੀ ਚੜ੍ਹ ਗਏ। ਜਿਵੇਂ ਜਿਵੇਂ ਸੂਰਜ ਛੁਪਦਾ ਪਿਆ, ਸਾਨੂੰ ਕੰਮ ਚੇਤੇ ਆ ਰਹੇ ਆ। ਸ਼ਾਮ ਦੇ ਵੱਜ ਰਹੇ ਨੇ 4 ਤੇ ਅਸੀਂ ਢੇਰ ਕੱਪੜਿਆਂ ਦਾ ਧੋਇਆ ਇਸ ਟਾਈਮ। ਚੱਲ ਵੀਰੂ, ਕੱਪੜੇ ਝਾੜ ਝਾੜ ਕੇ ਮੈਂ ਥੱਲੋਂ ਲੈ ਆਈ ਆਂ। ਬਸ ਹੁਣ ਤਾਰ ਤੇ ਸੁੱਕਣੇ ਪਾਣੇ ਰਹਿ ਗਏ ਆ। ਹਾਏ, ਢੇਰ ਕੱਪੜਿਆਂ ਦਾ। ਫਿਰ ਮੇਰੇ ਜਵਾਕ ਕਹਿ ਦਿੰਦੇ, "ਮੰਮੀ, ਤੁਸੀਂ ਕੰਮ ਕੀ ਕਰਦੇ ਹੋ?" ਅੱਜ ਵੇਖ ਲਓ, ਮੈਂ ਕੱਪੜੇ ਸੁਕਾ ਰਹੀ ਹਾਂ, ਇੰਨੇ ਸਾਰੇ ਢੇਰ ਕੱਪੜਿਆਂ ਦੇ ਆ। ਮੇਰੇ ਪੁੱਤ ਬੜੇ ਗੰਦੇ ਈ ਏ। ਫਿਰ ਕਹਿੰਦੇ, "ਮਾਂ ਕੀ ਕਰਦੀ ਏ ਸਾਡੀ?" ਹਨਾ? ਮਾਂ ਥੱਕ ਗਈ ਅੱਜ।
ਥੱਕੋ ਨਾ, ਕੰਮ ਕਰੋ।
ਸਾਹ ਚੜ੍ਹ ਗਿਆ ਈ ਵੇ ਭਰਾਵਾ, ਮੋਢਾ ਥੱਕ ਗਿਆ ਈ ਨਾਲ। ਚੱਲ ਤੂੰ ਬੰਦ ਕਰ ਦੇ। ਉਹਦੇ ਬਾਅਦ ਬਣਾਣੀ ਹੈ ਸਬਜ਼ੀ। ਅੱਜ ਵੀਰੂ ਸਬਜ਼ੀ ਕੀ ਖਾਣੀ?
ਜੋ ਮਰਜ਼ੀ ਬਣਾ ਦੋ। ਹਾਂ।
ਦਾਲ ਬਣਾ ਲਈਏ, ਦਾਲ?
ਬਣਾ ਦੋ, ਬਣਾ ਦੋ।
ਖਾ ਲਿਆ?
ਹਾਂ, ਖਾ ਲਵਾਂਗੇ।
ਅੱਛਾ।
ਦਾਲ ਵੀ ਮੇਰੀ ਫੇਵਰੇਟ, ਆਲੂ ਵੀ ਮੇਰੇ ਫੇਵਰੇਟ।
ਫੇਵਰੇਟ ਹੈ ਤੁਹਾਡੇ?
ਹਾਂ।
ਅੱਛਾ, ਚੱਲ ਦੇਖਦੇ ਆਂ ਤੂੰ ਕਿੰਨੀਆਂ ਰੋਟੀਆਂ ਖਾਨਾ ਦਾਲ ਨਾਲ। ਵੀਰੂ, ਉਹਨਾਂ ਨੇ ਪੱਠੇ ਬੀਜ ਲਏ ਪਿੱਛੇ।
ਹਾਂ?
ਪਿੱਛੇ ਖੇਤ 'ਚ ਪੱਠੇ ਬੀਜ ਲਏ ਇਹਨਾਂ ਨੇ। ਆਹ ਵੇਖ।
ਹਾਂ।
ਝੋਨਾ ਵੱਢ ਲਿਆ ਏ ਤੇ ਪੱਠੇ ਬੀਜਤੇ ਆ।
ਇੱਥੇ ਘਾਹ ਵੀ ਉੱਗੀ ਹੋਈ ਏ।
ਮੈਂ ਕੀ ਬੋਲਣਾ, ਚੁੱਪੜ ਚੁੱਪੜ ਕਰੀ ਜਾਵਾਂ ਐਵੇਂ?
ਹਾਂ, ਚੁੱਪੜ ਚੁੱਪੜ।
ਦੁਬਾਰਾ ਧੋਣੇ ਪੈ ਗਏ ਨਹੀਂ? ਨਹੀਂ ਚਾਹੀਦੀ, ਨਾਲੇ ਮਿਰਚ ਮਸਾਲੇ। ਅੱਜ ਵੀ ਸਾਡਾ ਜਿਹੜਾ ਕੈਮਰਾਮੈਨ ਹੈ ਨਾ, ਉਹ ਸਾਡਾ ਵੀਰ ਪੋਤੀ, ਮੇਰਾ ਗੰਦਾ ਜਿਹਾ।
ਤੈਨੂੰ ਦੱਸਾਂ ਮੈਂ ਗੰਦਾ ਕੌਣ ਹੁੰਦਾ ਹੈ?
ਹੁਣ ਮੂੰਗੀ ਮਸਰਾਂ ਦੀ ਦਾਲ ਬਣ ਰਹੀ ਹੈ ਵੀਰ ਦੇ ਕਹਿਣ ਤੇ, ਕਿਉਂਕਿ ਵੀਰ ਨੇ ਕਿਹਾ ਮੇਰਾ ਫੇਵਰੇਟ ਹੈ, ਫੇਵਰੇਟ। ਤੇ ਵੀਰ ਨੇ ਖਾਣੀ ਆ, ਜੇ ਨਾ ਖਾਧੀ ਤੇ ਵੀਰ ਨੂੰ ਪੈਣੇ ਛਿੱਤਰ। ਬਈ ਸਾਡੀ ਰਸੋਈ ਹੈਗੀ ਬਾਹਰ ਤੇ ਮਿਰਚ ਮਸਾਲੇ ਅਸੀਂ ਆਪਦੀ ਰਸੋਈ 'ਚ ਰੱਖੇ ਹੋਏ ਆ। ਵੱਡੀ ਮੇਜ਼, ਚੁੱਲ੍ਹਾ ਸਾਡਾ ਬਾਹਰ ਪਿਆ। ਹੁਣ ਮੈਂ ਇੱਥੋਂ ਮਿਰਚ ਮਸਾਲੇ ਪਾ ਕੇ ਲੈ ਜਾਵਾਂ ਇੱਕੋ ਵਾਰੀ 'ਚ। ਓਕੇ?
ਓਕੇ।
ਦੀ ਬੇਇੱਜ਼ਤੀ ਹੋ ਗਈ, ਵੀਰ ਤੇ ਸਵੇਰ ਦਾ ਨਹਾਇਆ ਹੀ ਨਹੀਂ ਉਹਨੇ ਤੀਕਰ।
ਮੈਨੂੰ ਕੱਪੜੇ ਕੱਢ ਲੈਣ ਦੋ।
ਹੁਣ 4:30 ਵਜੇ, 4:15 ਵਜੇ ਵੀਰ ਨੇ ਨਹਾਣਾ ਹੈ।
ਮੇਰੇ ਕੱਪੜੇ ਵਿਖਾ ਦੋ, ਕੱਪੜੇ ਵਿਖਾ ਦੋ, ਕੱਪੜੇ।
4:15 ਹੋ ਗਏ ਸ਼ਾਮ ਦੇ। ਸਾਰੇ ਦਿਨ ਦਾ ਤੂੰ ਕਿੱਥੇ ਸੀਗਾ?
ਕਿਤੇ ਹੋਰ।
ਕਿਤੇ ਹੋਰ ਅਵਾਰਾਗਰਦੀਆਂ ਗਲੀਆਂ 'ਚ ਕਰਦੇ ਹੋ, ਸੰਡੇ ਦੀ ਛੁੱਟੀ ਮਨਾਉਂਦੇ ਹੋ।
ਮੈਂ ਸੂਟ ਕਿਹੜਾ ਪਾਵਾਂ, ਪਹਿਲਾਂ ਇਹ ਦੱਸੋ।
ਕੋਈ ਵਿਆਹ ਵਾਲਾ ਕੱਢ ਲੈ ਸੂਟ ਨਹਾ ਕੇ।
ਪਾਸੇ ਹੀ ਕਰ ਲਈ।
ਪਾਛੇ ਕਰ ਦੋ ਮੈਨੂੰ, ਛੇਤੀ ਕੱਢ। ਜੇ ਕੋਈ ਵਿਆਹ ਵਾਲਾ ਸੱਚੀ 'ਚ ਕੱਢਿਆ ਤਾਂ ਤੇਰੇ ਛਿੱਤਰ ਵੀ ਬੜੇ ਪੈਣੇ।
क्या आप जे।
हाँ, ਮੈਨੂੰ ਰੋਣਾ ਆ ਰਿਹਾ ਹੈ। मुझसे बहुत काम करवाते हैं ये सब लोग।
ये गंढे चीर रहे हो आप?
गंडे नहीं होंगे।
गंढे कहते हैं हम इसे तो।
प्याज कहते हैं, गंडे कहते हैं।
पंजाबी में इसे गंढे कहते हैं, इंग्लिश में इसे प्याज कहते हैं।
ਗੰਡੇ। ਮੇਰੇ ਵੀਰ ਦੀ ਲੈਂਗੁਏਜ ਸੁਣ ਲਓ, ਗੰਢੇ।
<laughs> अरे।
ਮੈਂ ਥੱਕ ਗਈ ਸਰਦਾਰ ਜੀ, ਮੈਂ ਥੱਕ ਗਈ ਹਾਂ ਕੰਮ ਕਰਦੇ ਕਰਦੇ।
ਮੈਂ ਸਬਜ਼ੀ ਬਣਾ ਰਿਹਾ।
ਸਿੱਖ ਲੈ ਦਾਲ ਬਣਾਣੀ। ਦਾਲ ਬਣਾਉਣਾ ਕਿਹੜਾ ਔਖਾ ਕੰਮ ਹੈ? ਪਾਣੀ 'ਚ ਘੋਲਣੀ ਦਾਲ ਤੇ ਪਿਆਜ਼ ਮਿਰਚ ਦਾ ਤੜਕਾ ਲਾ ਦੇਣਾ ਹੈ ਨਾ ਵੀਰੂ, ਸੌਖਾ ਨਾ ਕੰਮ।
हम्म।
ਤੈਨੂੰ ਆਂਦੀ ਵੀਰ ਬਣਾਣੀ? ਹੂੰ ਕਰ ਕਰਕੇ।
नहीं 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 नहीं।
ਚੱਲ ਵੀਰ ਬਣਾ ਲੂਗਾ ਅੱਜ ਦਾਲ।
Thanks. No thanks.
ਉਹ ਮੈਂ ਆਉਂ ਖਾ ਕੇ ਪੈਸਾ।
ਵੀਰੂ, ਤੇਰੀ ਦੀਦੀ ਕਿੱਥੇ ਆ?
ਪਾਇਆ।
ਵੀਰੂ, ਤੁਹਾਨੂੰ ਰਸੋਈ ਦੀ ਸੈਲਫ ਦੇ ਉੱਤੇ ਬਹਿ ਕੇ ਕੀ ਚੰਗਾ ਲੱਗਦਾ ਹੈ?
ਉਹ ਬੜਾ ਯਾਰ, ਉਹ ਤੜੀਆ ਤੜੀ।
ਹੁਣ ਕੀ ਚਾਹੀਦਾ ਇੱਥੋਂ ਮੈਨੂੰ ਦੱਸ ਦੇ, ਮੈਂ ਦੇ ਦਾਂਗੀ।
ਔਰ
ਸੌਂਦਾ ਹੈ।
ਉਹ ਜਿੰਦੇ ਦਾ ਮੈਗੀ ਖਾਂਦੇ ਆ ਨਾ, ਉਹ ਵਾਲਾ ਪਰਪਲ ਵਾਲਾ ਸਪੂਨ।
ਤੇ ਮੈਂ ਤੁਹਾਡੇ ਵਾਸਤੇ ਮੈਗੀ ਬਣਾਈ ਬੈਠੀ ਹਾਂ, ਜਿਹੜਾ ਤੁਸੀਂ ਮੈਗੀ ਵਾਲਾ ਚਮਚ ਲੈਣਾ।
ਉਹ ਨਹੀਂ, ਮੈਂ ਵੇਖ ਨਾ ਹੋ ਜਾਏ।
ਇਹਨਾਂ ਨੂੰ ਟਾਈਮ ਨਾ ਵੇਸਟ ਕਰਨਾ ਚਾਹੀਦਾ।
ਚੱਲ ਨਹੀਂ ਜਾਊਂਗਾ ਤੁਹਾਡੀ ਫਰਾਈ ਕਿਚਨ ਮਾਰ ਕੇ।
ਚਲੋ ਬਈ ਮੈਂ
ਮੈਂ ਤੁਹਾਡੀ ਕਿਚਨ ਚ ਆ ਸਕਦਾ।
ਤੜਕਾ ਲਾ ਰਹੀ ਹਾਂ ਦੀ।
ਹਾਂ, ਤੜਕੀ ਲਾ ਰਹੀ ਹੋ?
ਤੇ ਦੀਦੀ ਕਿੱਥੇ ਤੇਰੀ? ਰਹਿਮ ਕਿੱਥੇ ਆ?
ਉਹ ਗਏ ਚਲੇ ਬੈਠ ਬਾਬਾ ਛੱਡਾਂ।
ਹਾਂਜੀ, ਏਕਮ, ਇੱਧਰ ਆ, ਮੈਂ ਤੈਨੂੰ ਇੱਕ ਸਵਾਲ ਪੁੱਛਣਾ ਹੈ। ਆ ਜਾਓ, ਆ ਜਾਓ।
ਕਰੀ ਜਾਂਦੀ ਏ।
ਸੱਚ ਸੱਚ ਮੇਰੇ ਸਵਾਲ ਦਾ ਜਵਾਬ ਦੇ ਦੇਣਾ ਮੈਨੂੰ।
ਓਕੇ।
ਆ ਜਾਓ।
ਆ ਜਾ।
ਆ ਖੋਲਿਓ, ਆ ਖੋਲਿਓ। ਸਵੇਰੇ ਤੇਰੇ ਡੈਡੀ 100 ਰੁਪਈਆ ਦੇ ਕੇ ਗਏ ਸੀ ਤੁਹਾਨੂੰ।
ਹਾਂਜੀ ਹਾਂਜੀ ਜੀ, ਆਗੇ ਬੋਲੀ ਮੈਡਮ ਜੀ।
ਉਹ 100 ਰੁਪਏ ਦਾ ਤੁਸੀਂ ਕੀ ਕੀਤਾ?
25-25 ਰੁਪਏ ਦੀ ਨਾ ਚੀਜ਼ ਤੇ 15 ਰੁਪਏ ਦੀ ਮੈਂ ਲਈ, ਬਾਕੀ ਡੈਡੀ ਨੂੰ ਮੈਂ 35 ਰੁਪਏ ਵਾਪਸ ਕਰ ਦਿੱਤੇ।
ਨਹੀਂ, 35 ਰੁਪਏ ਨਹੀਂ, ਮੈਂ ਬਚ ਕਿਤੇ ਉਹ ਪਾਏ ਸੀ, ਆਪਾਂ ਖਰਚ ਲਏ ਸੀ। ਮਮਾ, ਨਹੀਂ, ਮੈਂ ਕੁਝ ਨਹੀਂ ਬੋਲਿਆ।
100 ਰੁਪਏ ਖਤਮ ਕਰਤਾ ਤਿੰਨਾਂ ਜਣਿਆਂ ਨੇ ਮਿਲ ਕੇ?
ਯੈਸ।
ਮੈਂ ਨਹੀਂ ਕੀਤਾ, ਮੇਰੇ ਡੈਡੀ ਨੇ ਨਾ ਦੋਵਾਂ ਨੂੰ ਦਿੱਤੇ, ਮੈਨੂੰ ਨਹੀਂ ਦਿੱਤੇ ਉਹਨਾਂ ਚੋਂ।
35 ਰੁਪਏ ਦੇ ਪੈਸੇ ਮੈਨੂੰ ਨਹੀਂ ਦਿੱਤੇ।
ਮਤਲਬ 100 ਰੁਪਏ ਇੱਕ ਖਾ ਗਏ ਤੁਸੀਂ?
ਆ ਦੋਵਾਂ ਨੇ।
ਉਹਦੇ ਬਾਅਦ ਹੋਰ ਵੀ ਲੈ ਲਏ ਡੈਡੀ ਕੋਲੋਂ?
ਇਹਨਾਂ ਦੋਵਾਂ ਨੇ। ਡੈਡੀ
ਕਰਦੀ ਮੈਂ ਤੇਰੇ ਡੈਡੀ ਨਾਲ ਗੱਲ।
ਹਾਂ, ਮੇਰਾ
ਪੈਸੇ ਦੇ ਦੇ ਕੇ ਵਿਗਾੜ ਲਿਆ ਤੁਹਾਡੇ ਡੈਡੀ ਨੇ ਤੁਹਾਨੂੰ, ਹੈ ਨਾ? ਵਿਗਾੜਤਾ ਨਾ?
ਦੀਦੀ, ਇਹ ਟੌਫੀ ਦੀਦੀ,
ਰੱਜਦੇ ਨਹੀਂ ਪਏ।
ਮੰਮੀ, ਟੌਫੀ ਖੋਲ ਕੇ ਦੋ, ਖੋਲ ਕੇ ਦੋ।
ਇਹ ਦੀਦੀ ਦੀਆਂ। ਕਿਹਦੀਆਂ ਏ?
ਮੰਮਾ, ਮੈਂ ਤੇਰੇ ਕੋਲ ਲਈ ਸੀ ਨਾ।
ਵਾਪਸ ਦੇ ਦੇ।
ਆ ਲੈ ਤੇਰੀ ਟੌਫੀ ਆਏ ਦੇ ਜਾ। ਆ ਜੇਬ ਵਿੱਚ, ਜੇਬ ਵਿੱਚ।
ਦੀਦੀ, ਕਿੱਥੋਂ ਲੈ ਕੇ ਆਏ ਤੇ ਟੌਫੀਆਂ? ਕਿੱਥੋਂ?
ਸਾਡੀ ਤਾਈ ਦੀ ਦੁਕਾਨ ਤੋਂ।
ਸਾਜਨ ਦੀ ਦੁਕਾਨ ਤੋਂ ਜਾਓ ਭੱਜ।
ਵੇਖੋ ਮੇਰੀ ਨੇਲ ਐਕਸਟੈਂਸ਼ਨ।
ਬਸ ਫੜ ਲੈ। ਫੈਸ਼ਨ ਕਰਾ ਲਓ। ਰਹਿਮ ਨੂੰ ਵੀ ਲੈ ਕੇ ਜਾ। ਹੁਣ ਰੁਵਾਓ ਨਾ ਯਾਰ, ਲੈ ਜਾਓ।
ਚਲਾ ਗਈ ਹੈ।
ਕਮ ਸੇ ਕਮ ਸਵੇਰ ਦਾ 150 ਰੁਪਿਆ ਖਾ ਗਏ ਇਹ ਬੱਚੇ ਦੋਵੇਂ, ਤਿੰਨੇ। ਤੇ ਹੁਣ ਇਹ ਵੀ ਨਹੀਂ ਰੱਜ ਹੈਗਾ, ਹੁਣ ਦੁਕਾਨਾਂ ਤੇ ਫਿਰ ਤੁਰੇ ਫਿਰਦੇ ਹੋ।
ਦਾਦੀ।
ਦੇ ਜਲਦੀ। ਏਕਮ।
ਤੂੰ ਕਹਿੰਦੀ ਮੈਂ ਕੰਮ ਕਰਦੀ ਪਈ ਆ।
ਮੇਰੇ ਹੱਥ ਮਿਰਚਾਂ ਵਾਲੇ ਆ, ਮੈਨੂੰ ਉੱਧਰ ਜਾਣਾ ਪੈਣਾ। ਛੇਤੀ ਜਾ। ਇੱਕ ਗਲਾਸ ਪਾਣੀ ਦਾ ਪਿਆਣਾ ਭਾਰਾ ਹੈ ਤੁਹਾਨੂੰ ਕਿਸੇ ਨੂੰ।
ਠੰਡਾ ਪਾਣੀ ਨਹੀਂ ਹੈਗਾ, ਮੈਂ ਗਰਮ ਦੇ ਲਿਆ।
ਅਰੇ ਬਾਲਟੀ ਚ ਦੇ। ਹਾਂ, ਆ ਕੀ ਹੋ ਰਿਹਾ ਹੈ?
ਕੁਛ ਨਹੀਂ ਹੋ ਰਿਹਾ।
ਤੂੰ ਇਹਦਾ ਕਰਨਾ ਕੀ ਚਾਹਨਾ ਇਹਨੂੰ ਕੱਟ ਕੱਟ ਕੇ? ਕਿਹੜਾ ਆਰਟਿਸਟ ਬਣਨ ਲੱਗਾ ਹੈ?
ਨਵਾਂ ਬਣਾਇਆ ਮੈਂ ਆਰਟਿਸਟ।
ਸਾਰੇ ਕਾਗਜ਼ ਕੱਟ ਤੇ ਕੈਂਚੀ, ਜੇ ਤੇਰੀ ਉਂਗਲ ਕੱਟੀ ਜਾਵੇ ਇਹਦੇ ਨਾਲ ਫੇਰ?
ਆਪਦਾ ਸਾਰਾ ਜਿਹੜਾ ਗੱਤਾ ਹੈ ਨਾ, ਇਹਨੂੰ ਸਾਰਾ ਕੰਪਲੀਟ ਕੀਤਾ।
ਕੀ ਬਣਾਇਆ? ਮੈਨੂੰ ਤੇ ਸ਼ਕਲ ਨਹੀਂ ਦਿਖਦੀ ਪਈ ਕਿਤੋਂ ਪਾਸਿਓਂ ਕਿ ਕੀ ਚੀਜ਼ ਬਣਾਈ ਹੈ ਤੁਸੀਂ, ਆਰਟਿਸਟ ਜੀ।
ਇਹ ਆਰਟਿਸਟ ਬੜਾ ਪੁਰਾਣਾ ਹੋ ਗਿਆ। ਜਦੋਂ ਤੁਸੀਂ ਗਾਣਾ ਲਿਆਂਦੇ ਸੀ ਨਾ, ਹਨਾ, ਤੇ ਉਦੋਂ।
ਹੁਣ ਮੈਂ ਚੁੱਲ੍ਹੇ 'ਤੇ ਸਾੜ ਕੇ ਅੱਗ ਜਲਾਉਂਗੀ ਇਹਦੀ। ਖੜਾ ਹੋ ਜਾ, ਨਹੀਂ ਤੇ ਭੰਨਣਾ ਹੀ ਤੈਨੂੰ ਮੈਂ। ਕਿਵੇਂ ਕੈਂਚੀ ਨਾਲ ਕੱਟਣ ਲੱਗਿਆ ਗੱਤਿਆਂ ਨੂੰ। ਡਰ ਨਹੀਂ ਲੱਗਦਾ ਕਿਤੇ ਉਂਗਲ ਕੱਟ ਜੂਗੀ ਸਾਡੀ? ਉੱਠ ਜਾ ਹੁਣ, ਠੰਡ ਹੋ ਗਈ ਆ। ਹਾਏ, ਅੱਜ ਤੇ ਥੱਕੀ ਪਈ ਆ ਮੈਂ ਤੇ ਸੱਚੀ। ਇੱਕ ਵੇਖੀ, ਮੈਨੂੰ ਬੁਖਾਰ ਹੋ ਰਿਹਾ ਹੈ। ਕਿਵੇਂ ਦੇ ਜਵਾਕ ਹੀ, ਮਾਂ ਕਹਿੰਦੀ ਵੇਖ ਦੋ ਮੈਨੂੰ ਬੁਖਾਰ ਹੋਇਆ ਹੈ, ਤੇ ਬੱਚੇ ਫੋਨ ਲੈ ਕੇ ਬੈਠੇ ਨੇ। ਸ਼ਰਮ ਤੇ ਨਹੀਂ ਆਉਂਦੀ ਤੁਹਾਨੂੰ? ਦਾਦੇ, ਹੱਥ ਲਾ ਕੇ ਦੇਖ।
ਕੁਛ ਨਹੀਂ ਹੈ।
ਹੱਥ ਲਾ।
ਨਹੀਂ ਹੋਇਆ।
ਦਫਾਣੀ ਉਵੇਂ ਹੀ ਦੱਸ ਦੇ ਕਿ ਗਰਮ ਹੈ ਕਿ ਨਹੀਂ ਹੈ ਹੱਥ ਮੇਰਾ।
ਨਹੀਂ ਹੋਇਆ। ਨਹੀਂ ਹੋਇਆ।
A for apple.
ਮੇਰੇ ਨਾਲੇ ਹੱਥ ਠੰਡੇ ਆ।
ਹੁਣ ਤੂੰ ਮਿਲੋ ਮਾਂ ਦੀ ਤਕਲੀਫ ਬੱਚਿਆਂ ਨੂੰ ਸੀਰੀਅਸ ਨਹੀਂ ਲੈਂਦੇ।
ਮੇਰੇ ਹੱਥ ਠੰਡੇ ਆ ਤੇ ਤਾਂ ਮੈਨੂੰ ਤਾਂ ਲੱਗਣਾ ਹੀ ਆ ਗਰਮ ਹੈ, ਪਰ ਉਂਝ ਨਹੀਂ ਹੈਗਾ। ਕੁਛ ਨਹੀਂ ਹੈਗਾ।
ਐਵੇਂ ਨਾ ਐਵੇਂ ਕਰਦੀ ਅੱਗੋਂ ਐਵੇਂ ਕਿ ਐਵੇਂ ਮੇਰੀ ਮਾਂ ਪਖੰਡ ਹੀ ਕਰ ਰਹੀ, ਕੁਛ ਨਹੀਂ ਹੈਗਾ। ਫੈਸ਼ਨ ਕਰਾ ਲਓ। ਆ ਵੇਖੋ ਇੱਧਰ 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 ਵਿਖਾ ਇੱਧਰ।
ਆ ਟੁੱਟ ਗਏ ਮੇਰੇ ਸੀਕੁਐਂਸ, ਟੁੱਟ ਗਏ। ਆ ਟੁੱਟ ਗਏ ਇੱਕ ਮਿੰਟ ਦੇ।
ਆ ਨੇਲ ਵੇਖ ਰਹੇ ਮੈਡਮ ਜੀ ਦੇ ਨੇਲ ਤੇ ਆ ਮਾਂ ਦੇ ਨੇਲ ਹੀ ਇਹਨਾਂ ਦੀ ਦੇ।
ਨਾ। ਆ ਮੇਰੇ ਫਿੰਗਰ ਤੇ ਸਾਰੇ ਉਤਰ ਗਏ।
ਕੰਮ ਧੰਦੇ ਕੁਛ ਨਹੀਂ ਕਰਦੇ ਤੇ ਹੀ ਨੇਲਾਂ ਤੇ ਨੇਲ ਪੇਂਟ ਲੱਗ ਜਾਂਦੀ ਇਹਨਾਂ ਦੇ। ਮੈਡਮਾਂ ਕੁਛ ਕਹਿੰਦੀਆਂ ਨਹੀਂ ਤੁਹਾਨੂੰ?
ਲਾ ਲੈਣੀ ਮੈਂ।
ਮੈਂ ਸ਼ਾਇਦ ਸਵੇਰੇ ਸਕੂਲੇ ਲਾ ਕੇ ਜਾਣੀ ਹੈ।
ਮੇਰਾ ਜਿੱਤ ਬਹੀਨਾ ਬਸ ਤੇਰਾ ਜੀਣਾ।
ਮੈਡਮ ਜੀ please note your point, please check ਕਰਨਾ ਇਹਨਾਂ ਬੱਚਿਆਂ ਦੀ ਨੇਲ ਪੇਂਟ ਤੇ ਵੀਡੀਓ ਵੀ ਜ਼ਰੂਰ ਵੇਖ ਲਿਆ ਕਰੋ। ਏਕਮਦੀਪ ਤੇ ਬੜੀ ਸਿਆਣੀ ਜੀ ਭਲੀ ਮਾਨਸ ਜੀ ਕੁੜੀ ਹੈ ਨਾ, ਸਾਰੇ ਹੀ ਕਹਿੰਦੇ ਨੇ, ਲੇਕਿਨ ਵੀਡੀਓ 'ਚ ਸੱਚਾਈ ਦਿਸਦੀ ਹੈ ਇਹਦੀ।
ਮੈਂ ਡਰਾਇੰਗ ਨਹੀਂ ਕਰੀ ਫਿਰ।
ਉਹ ਵੀਡੀਓ 'ਚ ਚਲੋ, ਉਹ ਵੀਡੀਓ ਵਿੱਚ ਤਾਂ ਕੰਟਰੈਕਟ ਲਈ ਐਵੇਂ ਕੁਝ ਕਰਨਾ ਹੀ ਪੈਂਦਾ।
ਕੰਟਰੈਕਟ ਨਹੀਂ ਹੁੰਦਾ, ਕੰਟੈਂਟ ਹੁੰਦਾ। ਕੰਟੈਂਟ ਹੁੰਦਾ, ਕੰਟੈਂਟ। ਨਹੀਂ ਮੇਰੀ ਬੇਟੀ ਨੂੰ ਕੀ ਹੋ ਗਿਆ ਅੱਜ? ਮੇਰੀ ਨਿੱਕੀ ਜਿਹੀ ਧੀ ਨੇ ਆਪ ਗੱਲ ਹੀ ਨਹੀਂ ਕੀਤੀ ਜੀ ਜੋਨੀਏ ਹੈਂ? ਅੱਜ ਤੇ ਤੁਸੀਂ ਗੱਲ ਹੀ ਨਹੀਂ ਕੀਤੀ। ਓਏ ਮਾਰਿਆ ਓਏ ਨੀ ਮੇਰਾ ਬੱਚਾ ਸੋਹਣਾ। ਅੱਜ ਸੰਡੇ ਦਾ ਦਿਨ, ਕੱਲਾ ਬਾਡੀ ਵਾਸ਼ ਕਰ ਲਈ ਹੈ ਤੇ ਜੁਲਫਾਂ ਆਪਾਂ ਧੋਈਆਂ ਨਹੀਂ ਅੱਜ। ਸ਼ੈਂਪੂ ਨਹੀਂ ਨਾ ਲਵਾਇਆ?
ਨਾ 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 ਨਾ।
ਗੰਦਾ ਬੱਚਾ, ਸਵੇਰੇ ਸਕੂਲ ਜਾਣਾ ਹੈ।
ਆ ਜਾਨੂ ਸੁੱਤੀ ਆ।
ਅੱਜ ਸੰਡੇ ਦੀ ਛੁੱਟੀ ਸੀਗੀ, ਕੱਲ ਮੰਡੇ ਪੁੱਤੂ, ਕੱਲ ਤੇ ਜਾਏਂਗੀ ਹੱਸ ਕੇ।
ਰਮੂ ਰਮੂ। ਮੰਡੇ ਮੰਡੇ ਨਹੀਂ।
ਲੈ ਲੈ ਪੰਗਾ ਹੀ ਪਾ ਲਿਆ ਮੈਂ ਤੇ। ਚਲੋ ਛੁੱਟੀ ਹੈ, ਪੈ ਜਾਓ, ਰੈਸਟ ਕਰੋ, ਖੇਡੋ ਖੇਡੋ, ਡਰਾਇੰਗ ਕਰੋ। ਇਹਨੂੰ ਤੇ ਕਹਿਣਾ ਹੀ ਗਲਤ ਹੈ ਸਕੂਲ ਜਾਣ ਬਾਰੇ। ਹਾਂ ਬਈ ਮੇਰੀ ਬਣ ਚੁੱਕੀ ਹੈ ਦਾਲ ਮੂੰਗੀ ਮਸਰਾਂ ਦੀ।
ਇੱਧਰ ਕਰੋ।
ਸੱਚ ਏਕਮ,
ਆ ਵਾਲਾ ਕਲਰ
ਦਾਲ ਚਾਵਲ ਜਾਂ ਦਾਲ ਰੋਟੀ?
ਕਰੋ, ਹੁਣ ਮੈਂ ਵੀ ਕਰਾਂ।
ਕਿੰਨਾ ਸੋਚਣਾ ਪੈ ਰਿਹਾ ਇਹਨੂੰ ਇੱਕ ਸਵਾਲ ਦਾ ਜਵਾਬ। ਦਾਲ ਚਾਵਲ ਜਾਂ ਦਾਲ ਰੋਟੀ, ਕਿੰਨਾ ਸੌਖਾ ਹੈ। ਰੋਟੀ।
ਨਹੀਂ, ਚਾ ਚਾ ਵਲ ਨਹੀਂ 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 ਨਹੀਂ
ਮੈਂ ਹੁਣੇ ਕਹਿਣ ਲੱਗੀ ਸੀ ਮੈਂ ਸਿਰਫ ਆਪਣੇ ਵਾਸਤੇ ਅੱਧਾ ਗਲਾਸ ਚਾਵਲ ਦਾ ਬਣਾਉਣ ਲੱਗੀ ਹਾਂ
ਨਹੀਂ ਨਹੀਂ, ਚਾਵਲ ਚਾਵਲ ਨਹੀਂ ਨਹੀਂ, ਰੋਟੀ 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 ਰੋਟੀ।
ਤੇ ਤੁਹਾਡੇ ਸਾਰਿਆਂ ਵਾਸਤੇ ਰੋਟੀ। ਰੋਟੀ ਮਾਪਾ
ਨਹੀਂ ਨਹੀਂ, ਚਾਵਲ ਚਾਵਲ। ਨਹੀਂ ਨਹੀਂ, ਰੋਟੀ ਰੋਟੀ। ਨਹੀਂ ਨਹੀਂ, ਚਾਵਲ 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 ਚਾਵਲ।
ਇੱਕ ਰੋਟੀ ਬਣਾ ਦਾ ਤੇ ਥੋੜੇ ਜਿਹੇ ਚਾਵਲ ਖਾ ਲਈ, ਜਾਂ ਐਵੇਂ ਕਰ ਲੈ, ਇੱਕ ਰੋਟੀ ਥੋੜੇ ਜਿਹੇ ਚਾਵਲ। ਚੱਲ
ਰੋਟੀ ਪੌਣੇ ਤਾਂ ਨਹੀਂ ਲੱਗਣੀ ਚਾਹੀਦੀ।
ਛਾਪ ਉਹ ਬਣਾ ਕੇ ਨਾ ਤਵੇ ਤੇ ਉਹਨੂੰ ਉਡਾ ਦੂੰਗੀ ਮੈਂ।
ਰੈਪਰ ਦੇ
ਤਵੇ ਤੇ ਰੱਖਣ ਦੀ ਲੋੜ ਹੀ ਨਹੀਂ ਪੈਣੀ।
ਫਰੈਸ਼ ਰੈਪ ਰੱਖ ਦਿਓ, ਫਰੈਸ਼ ਰੈਪ ਰੱਖ ਦਿਓ।
ਚੱਲ ਹੁਣੇ ਤੇ 5:30 ਹੋਏ ਆ, 6:30 ਬਣਾਉਣੇ ਆ। ਬਈ ਮੈਂ ਆਪਣੇ ਵਾਸਤੇ ਤੇ ਬਈ ਥੋੜੇ ਜਿਹੇ ਚਾਵਲ ਹੀ ਬਣਾਉਂਗੀ, ਸਰੀਰ ਠੀਕ ਨਹੀਂ ਲੱਗ ਰਿਹਾ ਤੇ ਮੈਂ ਤੇ ਖਾਊਂਗੀ ਦਾਲ ਚਾਵਲ ਹੀ। ਰੋਟੀ ਖਾਣ ਦਾ ਬਿਲਕੁਲ ਮਨ ਨਹੀਂ ਹੋ ਰਿਹਾ ਇਸ ਟਾਈਮ। ਕਿਵੇਂ ਖਲਾਰਾ ਪਾਇਆ ਹੋਇਆ ਏ। ਜਾ ਜਾ, ਸਾਡੇ ਡੈਡੀ ਗੁੱਡ ਨਾਈਟ ਕਰਨ ਲੱਗੇ ਨੇ। ਆ ਜਾਓ, ਆ ਜਾਓ ਜਲਦੀ। ਚਲੋ ਬਈ, ਸਾਡੀ ਗੁੱਡ ਨਾਈਟ ਵਾਲਾ ਕਮਰਾ ਰੈਡੀ ਹੋ ਰਿਹਾ ਹੈ ਜੀ। ਦੋਵੇਂ ਬੈੱਡ ਜੁੜ ਚੁੱਕੇ ਨੇ, ਰਜਾਈ ਇੱਕ ਆ ਗਈ ਹੈ, ਇੱਕ ਸਰਦਾਰ ਜੀ ਹੋਰ ਲੈਣ ਗਏ ਨੇ। ਆ ਸਾਡਾ ਰੋਜ਼ ਡੇਲੀ ਦਾ ਕੰਮ ਹੈ ਗੁੱਡ ਨਾਈਟ ਕਰਨ ਵਾਲਾ। ਹਾਏ ਵੇ, ਮੈਨੂੰ ਤਾਂ ਬਿਸਤਰਿਆਂ ਨੂੰ ਵੇਖ ਕੇ ਸੱਚੀ ਨੀਂਦ ਆ ਰਹੀ ਹੈ ਪੁੱਤ। ਸੱਚੀ ਮੈਨੂੰ ਨੀਂਦ ਬੜੀ ਆ ਰਹੀ ਹੈ।
ਮਿੰਟਾਂ ਹੋ ਹੀ ਲੈਣੀ।
ਛੇਤੀ ਛੇਤੀ ਮੈਂ ਤੇ ਰੋਟੀ ਰਾਟੀ ਪਕਾਵਾਂ ਤੇ ਮੈਂ ਤਾਂ ਸੌਂ ਜਾਵਾਂ। ਬੱਚਿਓ, ਚੱਲੋ ਬਿਸਤਰਿਆਂ 'ਚ।
ਚੱਲ ਪਿਆ ਵਾਈਫਾਈ?
ਹੈਂ, ਚੱਲ ਪਿਆ ਆ ਹੁਣੇ 2 ਮਿੰਟ ਹੋਏ ਸਿਰਫ ਵਾਈਫਾਈ ਚੱਲੇ ਨੂੰ।
ਵਾਈਫਾਈ ਚੱਲਿਆ ਕਿ ਨਹੀਂ?
ਏਕਮ ਨੇ ਦੱਸਿਆ ਵੀ ਨਹੀਂ ਮੈਨੂੰ। ਵੀਰੂ, ਚਲੋ ਰਜਾਈਆਂ ਚ ਹੁਣ ਆ ਜਾਓ ਪੁੱਤ, ਮੈਂ ਰੋਟੀ ਬਣਾ ਲਾਂ, ਆ ਜਾਓ।
ਮੰਮਾ ਰੁਕੋ, ਹਮਾਰੇ ਮੇਰੀ
ਯਾਰ, ਇੱਕ ਵਾਰੀ ਚ ਤੁਸੀਂ ਸੌਂਦੇ ਕਿਉਂ ਨਹੀਂ? ਏਕਮ, ਤੂੰ ਜਾਏਂਗੀ ਤੇ ਤੇਰੇ ਮਗਰ ਜਾਣਗੇ। ਚਲੋ ਰਜਾਈ 'ਚ ਬਹੋ ਪੁੱਤ, ਅੰਦਰ ਰਜਾਈ 'ਚ ਬਹਿ ਕੇ ਪੁੱਤ ਕਰ ਲੈ ਵੀਰੂ, ਠੀਕ ਹੈ?
ਹੁਣ ਸਾਡੀ ਡਰਾਇੰਗ ਰਹਿੰਦੀ ਹੈ।
ਮੈਂ ਰੋਟੀ ਬਣਾ ਕੇ ਦਾਲ ਨਾਲ ਖਵਾਉਣੀ ਤੁਹਾਨੂੰ ਦੋਵਾਂ ਨੂੰ ਅੱਜ। ਆ ਮੇਰੇ ਬੱਚੇ। ਆਏ ਨਹੀਂ ਮੇਰੇ ਤਲਰ, ਨਹੀਂ ਮੇਰੇ ਤਲਰ ਨਿੱਕੀ ਜੀ। ਚਲੋ ਜੀ, ਮੇਰਾ ਹੋ ਗਿਆ ਰੋਟੀ ਬਣਾਉਣ ਦਾ ਟਾਈਮ। ਮੈਂ ਇੱਕ ਤਰਫ ਬਣਾਵਾਂਗੀ ਚਾਵਲ, ਇੱਕ ਤਰਫ ਬਣਾਉਂਗੀ ਰੋਟੀ ਤੇ ਬੱਚਿਆਂ ਨੂੰ ਖਵਾਨੇ ਨੇ। ਵੀਰੂ ਪੁੱਤ, ਤੁਸੀਂ ਨੰਗੇ ਪੈਰ ਫਿਰਦੇ ਹੋ, ਹੁਣੇ ਤੁਸੀਂ ਨਹਾਏ ਹੋ। ਵੀਰ ਹੁਣ ਨਹਾਇਆ ਸ਼ਾਮ ਦੇ 4 ਵਜੇ ਤੇ ਮੇਰਾ ਰਹਿਮ ਪੁੱਤ ਸਵੇਰੇ ਟਾਈਮ ਨਾਲ ਨਹਾ ਲਿਆ ਜੀ ਧੁੱਪ 'ਚ।
ਸਾਡੀ ਵੀ ਨਾ ਡਰਾਇੰਗ ਕਰਦੇ ਆ।
ਚਲੋ ਬੈਠੋ ਹੁਣ।
ਮੰਮਾ, ਕਹਿ ਦੋ ਡੈਡੀ ਨੂੰ।
ਹਾਂ, ਕੀ ਕੀ ਕਹਿ ਦਾਂ? ਛਿਪਕਲੀ? ਯਾਰ, ਸਾਨੂੰ ਟਾਇਲਟ 'ਚ ਵੜਨ ਲੱਗੇ ਡਰ ਲੱਗ ਰਿਹਾ ਹੈ। ਉਹ ਛਿਪਕਲੀ ਘੁੰਮ ਰਹੀ ਹੈ ਟਾਇਲਟ 'ਚ, ਮੋਟੀ ਸਾਰੀ ਛਿਪਕਲੀ ਟਾਇਲਟ 'ਚ ਹੈ। ਕੋਈ ਵੀ ਨਹੀਂ ਜਾ ਰਿਹਾ ਡਰ ਦੇ ਮਾਰੇ। ਬਸ ਚੱਲ ਆ ਜਾ।
ਨਾ ਮੈਂ
ਬਈ ਅਸੀਂ ਛਿਪਕਲੀਆਂ ਤੋਂ ਬਹੁਤ ਡਰਦੇ ਹਾਂ, ਟਾਇਲਟ 'ਚ ਵੜਦੇ ਹੀ ਨਹੀਂ। ਉਦੋਂ ਤਿੱਕਰ ਨਾ ਨਹਾਉਣ ਵੜੀਏ। ਕਿਸੇ ਕਮਰੇ 'ਚ ਹੋਵੇ ਤੇ ਵੀ ਅਸੀਂ ਬਾਹਰ ਨਿਕਲ ਜਾਈਦਾ ਈ ਕਿ ਛਿਪਕਲੀ ਬਾਹਰ ਕੱਢੋ ਤੇ ਉਹਦੇ ਬਾਅਦ ਅਸੀਂ ਕਮਰੇ 'ਚ ਵੜਾਂਗੇ। ਜਦੋਂ ਸਰਦਾਰ ਜੀ ਘਰੇ ਹੋਣ, ਮੈਂ ਰੋਟੀ ਪਾਣੀ ਬਣਾਵਾਂ, ਇਹਨਾਂ ਨੇ ਮੇਰੇ ਮਗਰ ਮਗਰ ਐਵੇਂ ਫਿਰੀ ਜਾਣਾ ਈ, ਫਿਰੀ ਜਾਣਾ ਈ।
ਠੀਕ ਹੈ ਬਾਕੀ।
ਯਾਰ, ਤੁਸੀਂ ਰਹਿਮ ਤੇ ਵੀਰ ਨੂੰ ਰੋਟੀ ਖਵਾਓ ਵੀ, ਇੱਕ ਪਲੇਟ ਤੇ ਕਟੋਰੀ ਲੈ ਕੇ ਆਓ। ਉਹਨਾਂ ਨੇ ਤੁਹਾਡੇ ਕੋਲੋਂ ਖਾ ਲੈਣੀ ਹੈ, ਬਾਅਦ ਚ ਨਹੀਂ ਖਾਂਦੇ ਯਾਰ, ਨਾ ਸਾਨੂੰ ਹੀ ਖਾਣ ਦਿੰਦੇ ਆ। ਲੋ ਜੀ, ਸਾਰਾ ਸਮਾਨ ਤਿਆਰ ਹੋ ਗਿਆ ਰੋਟੀ ਬਣਾਉਣ ਦਾ। ਚਾਵਲ ਬਿਲਕੁਲ ਹੀ ਕੈਂਸਲ ਕਰਤੇ ਸਾਰਿਆਂ ਨੇ। ਮੈਂ ਕਿਹਾ ਚਲੋ ਬਾਈ, ਜੇ ਕਿਸੇ ਨੇ ਵੀ ਨਹੀਂ ਖਾਣੇ ਤੇ ਮੈਂ ਵੀ ਨਹੀਂ ਖਾਣੇ। ਹੁਣ ਮੈਂ ਵੀ ਇੱਕ ਰੋਟੀ ਖਾਊਂਗੀ, ਸਿਰਫ ਇੱਕ ਹੀ ਰੋਟੀ ਖਾਊਂਗੀ, ਕਿਉਂਕਿ ਮੇਰਾ ਮਨ ਹੀ ਨਹੀਂ ਹੈ ਔਰ ਮੈਂ ਆਪਦੇ ਪਿੱਛੇ ਚੇਚੀ ਚਾਵਲ ਬਣਾਉਣਾ ਹੀ ਨਹੀਂ ਚਾਹੁੰਦੀ। ਜਦੋਂ ਕਿਸੇ ਨੇ ਖਾਣੇ ਹੀ ਨਹੀਂ ਤੇ ਫਿਰ ਆਪਾਂ ਵੀ ਇੱਕ ਰੋਟੀ ਖਾ ਹੀ ਲਵਾਂਗੇ। ਫਤਿਹ, ਇੱਧਰ ਆ। ਉਹ ਪਲੇਟ 'ਚ ਨਾ ਅੰਦਰ ਦਾਲ ਢੱਕੀ ਹੋਈ ਕਟੋਰੀ 'ਚ। ਤੇਰੀ ਦਾਦੀ ਕਹਿ ਰਹੀ ਸੀ ਕਿ ਦਾਲ ਬਣਾਓ ਤੇ ਮੈਨੂੰ ਜ਼ਰੂਰ ਭੇਜ ਦੇਣਾ। ਆ ਲੈ, ਤੇ ਧਿਆਨ ਨਾਲ ਪੁੱਤ ਲੈ ਕੇ ਜਾਈਂ। ਫਤਿਹ ਨਾ ਬਹਾਨੇ ਬੜੇ ਲੱਭਦਾ ਹੁੰਦੇ ਵੀਡੀਓ 'ਚ ਆਣ ਦੇ। ਆ ਫਤਿਹ ਨਾਮ ਹੀ ਤੇ ਬਹੁਤ ਜ਼ਰੂਰੀ ਹੁੰਦਾ ਇਹਦਾ ਵੀਡੀਓ 'ਚ ਆਉਣਾ। ਲੈ, ਧਿਆਨ ਨਾਲ ਪੁੱਤ। ਜਦੋਂ ਵੀ ਵੀਡੀਓ ਬਣ ਰਹੀ ਹੋਏਗੀ ਨਾ, ਇਹ ਜ਼ਰੂਰ ਕਹੂਗਾ ਮੈਨੂੰ ਵਿੱਚ ਜ਼ਰੂਰ ਲਿਆਓ। ਤੇ ਹੁਣ ਮੈਂ ਬਹਾਨੇ ਨਾਲ ਲੈ ਆਈ ਇਹਨੂੰ ਵਿੱਚ ਕਿ ਪੁੱਤ ਤੂੰ ਦਾਲ ਲੈ ਜਾ, ਨਾਲੇ ਵੀਡੀਓ 'ਚ ਆ ਜਾ। ਇਹਨੂੰ ਬੜਾ ਸ਼ੌਂਕ ਹੈ। ਪੁੱਤ, ਪਲੇਟ ਟੇਢੀ ਹੋ ਰਹੀ ਹੈ, ਸਿੱਧੀ ਕਰ। ਤੂੰ ਤੇ ਇੱਥੇ ਹੀ ਗਿਰ ਜਾਏਗਾ। ਗਰਮ ਹੈ ਨਾਲੇ। ਏਕਮ, ਤੂੰ ਰੋਟੀ ਖਾ ਲਈ ਰੱਜ ਕੇ? ਵੀਰ, ਰਹਿਮ ਖਾ ਲਈ? ਚਲੋ ਬਈ, ਹੁਣ ਸਾਡੀ ਵਾਰੀ। ਦਾਲ ਯੰਮੀ ਬਣੀ ਹੈ, ਦਾਲ ਯੰਮੀ ਬਣੀ ਹੈ। ਹੁਣ ਵੀ ਸਾਡੀ ਵਾਰੀ, ਦਾਲ, ਰੋਟੀ, ਸਾਗ ਔਰ ਮਿਰਚ ਮਿਕਸ ਅਚਾਰ। ਅਸੀਂ ਵੀ ਰੋਟੀ ਖਾਣ ਲੱਗੇ ਹਾਂ ਜੀ।
ਹਾਂ।
ਠੀਕ ਹੈ ਜੀ, ਇਸੇ ਨਾਲ ਆਪਾਂ ਕਰ ਰਹੇ ਹਾਂ ਜੀ ਵੀਡੀਓ ਨੂੰ ਐਂਡ। ਵੀਡੀਓ ਨੂੰ ਪਲੀਜ਼ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਬਿਨਾਂ ਸਕਿਪ ਕਰੇ ਵੇਖਿਆ ਕਰੋ, ਕਿਉਂਕਿ ਸਾਡਾ ਪਲੀਜ਼ ਸਾਡਾ 3000 ਦਾ ਵਾਚ ਟਾਈਮ ਹੈ ਜੋ ਹੁਣੇ ਤੀਕਰ ਕੰਪਲੀਟ ਨਹੀਂ ਹੋਇਆ, ਉਹ ਕੰਪਲੀਟ ਕਰਨਾ ਹੈ।
ਮੇਰੀ ਡਰਾਇੰਗ ਨੂੰ ਲਾਈਕ ਕਰਕੇ ਜਾਇਓ।
ਮੇਰੇ ਵੀਰ ਦੀ ਡਰਾਇੰਗ ਪਸੰਦ ਆਏ ਤੇ ਵੀ ਵੀਡੀਓ ਨੂੰ ਲਾਈਕ ਕਰ ਦੇਣਾ, ਠੀਕ ਹੈ ਵੀਰੂ? ਤੇ ਪਲੀਜ਼ ਪਲੀਜ਼ ਨਵੇਂ ਹੋ ਵੀਡੀਓ ਤੇ ਸਾਡੇ ਚੈਨਲ ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾ ਨਾ ਜਾਇਆ ਕਰੋ। ਬਹੁਤ ਸਾਰੇ ਸਬਸਕ੍ਰਾਈਬਰਸ ਸਾਨੂੰ ਚਾਹੀਦੇ ਨੇ ਤੇ ਵਿਊਜ਼ ਵੀ ਬਹੁਤ ਸਾਰੇ ਚਾਹੀਦੇ ਨੇ। ਵਾਚ ਟਾਈਮ ਵੀ 3000 ਦਾ ਕੰਪਲੀਟ ਕਰਨਾ ਹੈ। ਪਲੀਜ਼ ਸਪੋਰਟ ਕਰੋ, ਹੈਲਪ ਕਰੋ ਜੀ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ। ਮੈਮੋ, ਬਾਏ।
ਬਾਏ।